ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅਸੀਂ ਸ੍ਰੀ ਗੁਰੂ ਤੇਗ਼ ਬਹਾਦਰ ਜੀ ਦੀ ਅਦੁੱਤੀ ਕੁਰਬਾਨੀ ਨੂੰ ਸਲਾਮ ਕਰਦੇ ਹਾਂ ਤੇ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਣ ਦੇ ਸਮਰੱਥ ਹੋ ਸਕੀਏ। ਅਸੀਂ ਇਹ ਵੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਅੱਜ ਉਹਨਾਂ ਦਾ ਸ਼ਹਾਦਤ ਦਿਵਸ ਸਾਰੇ ਦੇਸ਼ ਤੇ ਵਿਦੇਸ਼ ਦੇ ਵਿੱਚ ਬੜੀ ਸ਼ਰਧਾ ਨਾਲ ਮਨਾਇਆ ਜਾਊਗਾ। ਅੱਡ-ਅੱਡ ਤਰ੍ਹਾਂ ਦੀਆਂ ਗਤੀਵਿਧੀਆਂ ਵੀ ਹੋਣਗੀਆਂ। ਸਾਨੂੰ ਇਹ ਲੱਗਦਾ ਹੈ, ਸਾਡਾ ਇਹ ਮੰਨਣਾ ਹੈ ਕਿ ਕਿਸੇ ਵੀ ਅਜਿਹੇ ਮਹਾਂਪੁਰਖ ਦਾ ਦਿਨ ਸਿਰਫ ਫਾਰਮੈਲਿਟੀ ਦੇ ਸੇਕ ਨਾ ਮਨਾਇਆ ਜਾਵੇ, ਬਲਕਿ ਆਪਾਂ ਆਪਣੇ ਆਪ ਨੂੰ ਘੋਖੀਏ ਅੱਜ ਦੇ ਦਿਨ ਕਿ ਜੇ ਅੱਜ ਗੁਰੂ ਸਾਹਿਬ ਸਾਡੇ ਕੋਲ ਹੋਣ ਤਾਂ ਉਹ ਕੀ ਕਰਨ ਤੇ ਸਾਨੂੰ ਕੀ ਕਰਨਾ ਚਾਹੀਦਾ ਉਹਨਾਂ ਦੇ ਪੈਰੋਕਾਰ ਹੋਣ ਦੇ ਤੌਰ ਤੇ। ਸਭ ਤੋਂ ਵੱਡੀ ਗੱਲ ਜਿਹੜੀ ਹੈ ਕਿ ਉਹਨਾਂ ਨੇ ਮਨੁੱਖਤਾ ਦਾ, ਇਨਸਾਨੀਅਤ ਦਾ ਪਾਠ ਸਾਨੂੰ ਆਪਣੀ ਕੁਰਬਾਨੀ ਦੇ ਕੇ ਪੜ੍ਹਾਇਆ। ਉਹਨਾਂ ਨੇ ਉਸ ਜਿਹੜਾ ਵਿਚਾਰ ਹੈ, ਉਹ ਜਿਹੜਾ ਅਧਿਕਾਰ ਹੈ ਕਿ ਮੈਂ ਕਿਸੇ ਬੰਦੇ ਨੂੰ ਆਪਣੇ ਧਰਮ ਨੂੰ ਆਪਣੇ ਢੰਗ ਨਾਲ ਮੰਨਣ ਦਾ ਜਿਹੜਾ ਅਧਿਕਾਰ ਹੈ, ਜਿਹਨੂੰ ਉਹ ਖੁਦ ਵੀ ਨਹੀਂ ਮੰਨਦੇ, ਉਸ ਦੀ ਰਾਖੀ ਲਈ ਕੁਰਬਾਨੀ ਕੀਤੀ। ਕੀ ਅੱਜ ਅਸੀਂ ਸਾਡੇ ਦੇਸ਼ ਦੇ ਵਿੱਚ ਨਵੀਂ ਕਿਸਮ ਦੇ ਹਾਕਮ, ਨਵੀਂ ਕਿਸਮ ਦੇ ਔਰੰਗਜ਼ੇਬ, ਜਿਹੜੇ ਅੱਡ-ਅੱਡ ਲੋਕਾਂ ਨੂੰ ਉਹਨਾਂ ਦੇ ਧਰਮਾਂ ਦੇ ਚਿੰਨ੍ਹ ਪਹਿਨਣ ਤੋਂ ਜਾਂ ਉਹਨਾਂ ਦੇ ਧਾਰਮਿਕ ਸਥਾਨਾਂ ਤੋਂ ਜਾਂ ਉਹਨਾਂ ਦੇ ਧਾਰਮਿਕ ਪਹਿਰਾਵਿਆਂ ਤੋਂ ਉਹਨਾਂ ਨੂੰ ਤੰਗ ਨਹੀਂ ਕਰ ਰਹੇ? ਅੱਜ ਦਾ ਜਿਹੜਾ ਔਰੰਗਜ਼ੇਬ ਹੈ, ਅਸੀਂ ਨਹੀਂ ਚਾਹੁੰਦੇ ਕਿ ਜਾ ਕੇ ਚਾਂਦਨੀ ਚੌਕ 'ਚ ਕੁਰਬਾਨੀ ਦਿੱਤੀ ਜਾਵੇ, ਪਰ ਘੱਟੋ ਘੱਟ ਅੱਜ ਦੇ ਔਰੰਗਜ਼ੇਬਾਂ ਦਾ ਇਹ ਜਿਹੜਾ ਅੱਜ ਦਾ ਵਰਤਾਰਾ ਹੈਗਾ, ਇਹਦਾ ਵਿਰੋਧ ਜ਼ਰੂਰ ਕੀਤਾ ਜਾਵੇ। ਦੂਜਾ ਇਹ ਵੀ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਸਾਹਿਬ ਸ੍ਰੀ ਗੁਰੂ ਤੇਗ਼ ਬਹਾਦਰ ਜੀ ਦਾ ਸੀਸ ਜਿਹੜਾ ਹੈ, ਉਹ ਉੱਥੋਂ ਸ੍ਰੀ ਅਨੰਦਪੁਰ ਸਾਹਿਬ ਲੈ ਕੇ ਆਉਣ ਵਾਲੇ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਜਿਹੜੇ ਹੈ, ਉਹਨਾਂ ਦੀ ਵੈਸੇ ਤਾਂ ਸਿੱਖਾਂ ਚੋਂ ਉਹ ਬਰਾਦਰੀਆਂ ਖਤਮ ਹੋ ਜਾਣੀਆਂ ਚਾਹੀਦੀਆਂ ਸੀ, ਸਾਰੇ ਸਿੱਖ ਸਿੱਖ ਹੀ ਹੋਣੇ ਚਾਹੀਦੇ ਸੀ। ਤੇ ਪਰ ਅਜੇ ਵੀ ਅਸੀਂ ਮਹਿਸੂਸ ਕਰਦੇ ਹਾਂ ਕਿ ਉਹ ਭਾਈ ਜੈਤਾ ਜੀ ਦੇ ਪੈਰੋਕਾਰ ਪਿੰਡਾਂ 'ਚ ਉਹਨਾਂ ਦੇ ਨਾਂ ਦੇ ਉੱਤੇ ਵੱਖਰੇ ਗੁਰਦੁਆਰਾ ਬਣਾਉਣ ਲਈ ਕਿਉਂ ਮਜਬੂਰ ਹੋਏ ਹੈ? ਉਹ ਅਸੀਂ ਇਕੱਠਾ ਉਹਨਾਂ ਨੂੰ ਇੰਟੈਗਰੇਟ ਕਿਉਂ ਨਹੀਂ ਕਰ ਸਕੇ, ਇਕੱਠੇ ਕਿਉਂ ਨਹੀਂ ਕਰ ਸਕੇ? ਉਹਨਾਂ ਨਾਲ ਅੱਜ ਵੀ ਅਸੀਂ ਉਸ ਤਰ੍ਹਾਂ ਦਾ ਬਰਾਬਰਤਾ ਦਾ, ਮਨੁੱਖਾਂ ਦੇ ਬਰਾਬਰਤਾ ਹੋਣ ਦਾ ਵਰਤਾਓ ਕਿਉਂ ਨਹੀਂ ਕਰ ਰਹੇ? ਇਹ ਸਾਡੇ ਡੂੰਘੀ ਸੋਚ ਵਿਚਾਰ ਦੇ ਸਵਾਲ ਨੇ ਤੇ ਸਾਡੇ ਅਮਲਾਂ ਦੇ ਵਿੱਚ ਇਹ ਦਿਸਣੇ ਚਾਹੀਦੇ ਹੈ ਵੀ ਅਸੀਂ ਗੁਰੂ ਤੇਗ਼ ਬਹਾਦਰ ਜੀ ਦੇ ਪੈਰੋਕਾਰ। ਅੱਜ ਦੇ ਦਿਨ ਹੀ ਜਿਹੜਾ ਹੈ ਡਾਕਟਰ BR Ambedkar ji ਦਾ ਪ੍ਰੀਨਿਰਵਾਣ ਦਿਵਸ ਹੈਗਾ।
ਤੇ ਇਸ ਦਿਵਸ ਦੇ ਉੱਤੇ ਤੇ ਵੈਸੇ ਸਾਡੇ ਸੰਵਿਧਾਨ ਦੇ ਰੂਪ ਵਿੱਚ ਵੀ ਜਿਹੜਾ ਉਹ ਬਰਾਬਰਤਾ ਦਾ, ਸਾਰੀ ਮਨੁੱਖਤਾ ਦੇ ਬਰਾਬਰਤਾ ਦਾ, ਬਿਨਾਂ ਜਾਤ ਪਾਤ ਦੇ ਊਚ ਨੀਚ ਤੋਂ, ਲਿਬਰਟੀ ਦਾ, ਆਜ਼ਾਦੀ ਦਾ, ਇਨਸਾਫ ਦਾ ਤੇ ਫਰਟਰਨਿਟੀ ਦਾ, ਭਾਈਚਾਰੇ ਦਾ ਜਿਹੜਾ ਸਾਨੂੰ ਸੁਨੇਹਾ ਦੇ ਕੇ ਗਏ ਹੋਏ ਹੈ, ਇਹਦੇ ਤੇ ਵੀ ਸਾਨੂੰ ਦੁਬਾਰਾ ਸੋਚਣ ਦੀ ਲੋੜ ਹੈ। ਅਸੀਂ ਕਿੰਨਾ ਕੁ ਚੱਲਦੇ ਹਾਂ ਇਹਨਾਂ ਗੱਲਾਂ ਤੇ? ਸਾਨੂੰ ਅੰਦਰ ਝਾਤੀ ਮਾਰਨੀ ਚਾਹੀਦੀ ਹੈ, ਫੇਰ ਹੀ ਅਸੀਂ ਅੰਬੇਦਕਰ ਸਾਹਿਬ ਦੇ ਇਸ ਦਿਨ ਨੂੰ ਠੀਕ ਢੰਗ ਨਾਲ ਯਾਦ ਕਰ ਰਹੇ ਹੋਵਾਂਗੇ। ਅੱਜ ਦੇ ਹੀ ਦਿਨ 6 ਦਸੰਬਰ 1992 ਨੂੰ ਬਾਬਰੀ ਮਸਜਿਦ ਨੂੰ ਅਯੋਧਿਆ ਦੇ ਵਿੱਚ ਢਾਹਿਆ ਗਿਆ ਸੀਗਾ। ਮਾਨਯੋਗ ਸੁਪਰੀਮ ਕੋਰਟ ਨੇ ਬਾਅਦ ਦੇ ਵਿੱਚ ਫੈਸਲਾ ਚਾਹੇ ਉਸ ਪੱਖ ਦੇ ਹੱਕ 'ਚ ਦੇਤਾ ਜਿਹੜੇ ਢਾਉਣ ਵਾਲੇ ਸੀ, ਪਰ ਇਹ ਗੱਲ ਨੂੰ ਮੰਨਿਆ ਵੀ ਉਹ ਢਾਉਣਾ ਗਲਤ ਸੀਗਾ। ਉਹ ਜਿਹੜਾ ਗਲਤ ਹੈ, ਕੀ ਉਹ ਦੁਬਾਰਾ ਤਾਂ ਨਹੀਂ ਰਿਪੀਟ ਹੋ ਰਿਹਾ ਦੇਸ਼ ਦੇ ਵਿੱਚ ਅੱਡ ਅੱਡ ਥਾਵਾਂ ਦੇ ਉੱਤੇ? ਕੀ ਉਹ ਗਲਤੀ ਨੂੰ ਬਾਰ-ਬਾਰ ਦੁਹਰਾਇਆ ਜਾ ਰਿਹਾ ਹੈ? ਅੱਜ ਇਹ ਵੀ ਵਿਚਾਰਨ ਦੀ ਲੋੜ ਹੈ। ਸੋ ਇਹ ਤਿੰਨੇ ਗੱਲਾਂ ਅੱਜ ਦੇ ਦਿਨ ਨਾਲ ਜੁੜੀਆਂ ਹੋਈਆਂ ਨੇ। ਦੂਸਰਾ, ਅੱਜ ਇੱਕ ਹੋਰ ਖਬਰ ਜਿਹੜੀ ਹੈ ਸਾਡੇ ਕੋਲ ਆਈ ਹੈ ਕਿ ਯੂਪੀ ਦੇ ਮੁਰਾਦਾਬਾਦ ਸ਼ਹਿਰ ਦੇ ਵਿੱਚ ਇੱਕ ਸੁਸਾਇਟੀ ਹੈ, ਹਾਊਸਿੰਗ ਸੁਸਾਇਟੀ, ਜਿੱਥੇ 400 ਤੋਂ ਵੱਧ ਘਰ ਨੇ, TDI City Society, TDI City Society। ਉਸ ਸਿਟੀ ਸੁਸਾਇਟੀ ਦੇ ਵਿੱਚ ਇੱਕ ਡਾਕਟਰ ਜਿਹੜੇ ਹੈ, ਡਾਕਟਰ ਅਸ਼ੋਕ ਬਜਾਜ, ਉਹਨਾਂ ਨੇ ਆਪਣਾ ਮਕਾਨ ਇੱਕ ਡਾਕਟਰ ਇਕਰਾ ਚੌਧਰੀ ਨੂੰ ਵੇਚ ਦਿੱਤਾ। ਇਕਰਾ ਚੌਧਰੀ ਮੁਸਲਮਾਨ ਹੈ, ਬਾਕੀ 400 ਪਰਿਵਾਰ ਉੱਥੇ ਹਿੰਦੂ ਰਹਿੰਦੇ ਹੈ। ਜਦੋਂ ਉਹਨਾਂ ਨੂੰ ਪਤਾ ਲੱਗਿਆ ਬਾਕੀ ਸੁਸਾਇਟੀ ਦੇ ਮੈਂਬਰਾਂ ਨੂੰ, ਉਹਨਾਂ ਦੇ ਸੁਸਾਇਟੀ ਦੇ ਪ੍ਰਧਾਨ ਸਮੇਤ ਤੇ ਬਹੁਤ ਵੱਡੀ ਗਿਣਤੀ 'ਚ ਔਰਤਾਂ, ਉਹ ਇਕੱਠੀਆਂ ਹੋਈਆਂ, ਉਹਨਾਂ ਨੇ ਧਰਨਾ ਮੁਜ਼ਾਹਰਾ ਕੀਤਾ ਤੇ ਬੈਨਰ ਫੜੇ ਹੋਏ ਹੈ ਵੀ ਡਾਕਟਰ ਬਜਾਜ ਆਪਣਾ ਮਕਾਨ ਵਾਪਸ ਲੈ, ਅਸੀਂ ਨਹੀਂ ਮੁਸਲਮਾਨ ਨੂੰ ਤੈਨੂੰ ਮਕਾਨ ਵੇਚਣ ਦੇਣਾ। ਉਹ ਗੱਲ ਜ਼ਿਲ੍ਹਾ ਅਧਿਕਾਰੀਆਂ ਕੋਲ ਚਲੀ ਗਈ। ਉੱਥੋਂ ਦਾ ਡੀਸੀ ਜਿਹੜਾ ਹੈਗਾ, ਜਿਹੜਾ ਡਿਸਟ੍ਰਿਕਟ ਕਲੈਕਟਰ ਹੈਗਾ, ਅਨੁਜ ਕੁਮਾਰ ਸਿੰਘ, ਅਨੁਜ ਕੁਮਾਰ ਸਿੰਘ ਜੀ ਕਹਿ ਰਹੇ ਹੈ ਕਿ ਅਸੀਂ ਉਹਨਾਂ ਦਾ ਵਿੱਚ ਵਿਚਾਲਾ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਨੁਜ ਕੁਮਾਰ ਜੀ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ, ਅੱਜ ਦੇ ਅੰਬੇਦਕਰ ਸਾਹਿਬ ਦੇ ਪ੍ਰੀਨਿਰਵਾਣ ਦਿਵਸ ਦੇ ਉੱਤੇ ਪੁੱਛਣਾ ਚਾਹੁੰਦੇ ਹਾਂ, ਭਾਰਤ ਦਾ ਸੰਵਿਧਾਨ ਕੀ ਕਹਿੰਦਾ ਹੈਗਾ? ਕੀ ਭਾਰਤ ਦਾ ਸੰਵਿਧਾਨ ਇਹ ਕਹਿੰਦਾ ਹੈ ਵੀ ਜੇ ਕੋਈ ਮੁਸਲਮਾਨ ਨੇ ਇਸ ਤਰ੍ਹਾਂ ਮਕਾਨ ਖਰੀਦ ਲਿਆ, ਉਹਦੇ ਮਕਾਨ ਨੂੰ ਅਸੀਂ ਵਾਪਸ ਕਰਾ ਦੇਣਾ? ਜਿਹੜੇ ਉੱਥੋਂ ਦੇ ਰਿਹਾਇਸ਼ੀ ਲੋਕ ਨੇਗੇ, ਵੈਲ ਰੈਜ਼ੀਡੈਂਟਸ ਹੈ ਉਸ ਏਰੀਏ ਦੇ, ਉਹ ਜਿਹੜੀਆਂ ਬੀਬੀਆਂ ਨੇ, ਉਹ ਤਾਂ ਇਹ ਕਹਿ ਰਹੀਆਂ ਨੇ ਵੀ ਜੇ ਡਾਕਟਰ ਬਜਾਜ ਆਪਣਾ ਮਕਾਨ ਵਾਪਸ ਨਹੀਂ ਲਊਗਾ ਉਹਨੂੰ ਪੈਸੇ ਦੇ ਕੇ, ਤਾਂ ਅਸੀਂ ਆਪਣੇ ਕੋਲੋਂ ਪੈਸੇ ਇਕੱਠੇ ਕਰਕੇ ਉਹ ਮਕਾਨ ਖਰੀਦ ਲਾਂਗੇ, ਉਹ ਬੀਬੀ ਨੂੰ ਇੱਥੇ ਰਹਿਣ ਨਹੀਂ ਦਿਆਂਗੇ।
ਬੜੀ ਮਾੜੀ ਗੱਲ ਹੋਰ, ਉਹ ਕਹਿ ਰਹੇ ਹੈ ਵੀ ਇਹਦੇ ਨਾਲ ਸਾਡੀ ਸੁਸਾਇਟੀ ਦਾ ਜਿਹੜੀ ਵਾਤਾਵਰਨ ਦਾ, ਆਪਣੇ ਉਹਦੀ ਜਿਹੜੀ ਜਨਸੰਖਿਆ ਦਾ ਤਵਾਜ਼ਨ ਵਿਗੜ ਰਿਹਾ ਹੈ। ਇੱਕ ਬੀਬੀ ਕੈਮਰੇ ਦੇ ਉੱਤੇ ਬੋਲ ਰਹੀ ਹੈ ਵੀ ਸਾਡੇ ਬੱਚੇ, ਅਸੀਂ ਬਾਹਰ ਅੰਦਰ ਜਾਣਾ ਹੁੰਦਾ, ਸਾਨੂੰ ਤਾਂ ਖਤਰਾ ਬਹੁਤ ਵੱਧ ਗਿਆ ਇਹਦੇ ਨਾਲ। ਤੇ ਜਦੋਂ ਕਿਤੇ ਮੋਦੀ ਜੀ ਨੂੰ ਸਵਾਲ ਕੀਤਾ ਜਾਂਦਾ ਹੈ ਨਾ ਬਾਹਰ ਵੀ ਤੁਹਾਡੇ ਦੇਸ਼ ਦੇ ਵਿੱਚ ਇਸ ਤਰ੍ਹਾਂ ਨਾਲ ਕੁਝ ਹੋ ਰਿਹਾ, ਤਾਂ ਉਹ ਕਹਿੰਦੇ, ਨਹੀਂ, ਸਾਡੇ ਤਾਂ ਪਰੰਪਰਾ ਹੈ ਵੀ ਜਿਹੜਾ ਵਸੂਧੈਵ ਕੁਟੰਬਕਮ, ਵੀ ਸਾਰਾ ਵਿਸ਼ਵ ਹੀ ਸਾਡਾ ਪਰਿਵਾਰ ਹੈਗਾ। ਲੋਕ ਖੁਸ਼ ਹੋ ਜਾਂਦੇ ਆ ਵੀ ਮੋਦੀ ਜੀ ਬਹੁਤ ਸੋਹਣਾ ਜਵਾਬ ਦੇ ਆਏ। ਪਰ ਤੱਥ ਕੀ ਹੈ, ਅਸਲੀਅਤ ਕੀ ਹੈ? ਕੀ ਅਸੀਂ ਇਹਨਾਂ ਮੁਸਲਮਾਨਾਂ ਨੂੰ ਉਸ ਪਰਿਵਾਰ ਦਾ ਹਿੱਸਾ ਨਹੀਂ ਮੰਨਦੇ? ਕੀ ਹਿੰਦੂ ਧਰਮ ਦੇ ਵਿੱਚ ਵਸੂਧੈਵ ਕੁਟੰਬਕਮ ਦੇ ਵਿੱਚੋਂ ਮੁਸਲਮਾਨ ਮਾਈਨਸ ਨੇ? ਕਿਸੇ ਟਾਈਮ ਕਿਸੇ ਥਾਂ ਦੇ ਉੱਤੇ ਈਸਾਈ ਵੀ ਮਾਈਨਸ ਹੋ ਜਾਂਦੇ ਆ। ਫਿਰ ਜਿਹੜਾ ਸਾਰੇ ਸੰਸਾਰ ਦਾ, ਸਾਰਾ ਬ੍ਰਹਿਮੰਡ ਸਾਡਾ ਇੱਕ ਪਰਿਵਾਰ ਹੈ, ਉਹ ਸੰਕਲਪ ਕਿੱਥੇ ਹੈ, ਅਮਲ ਦੇ ਵਿੱਚ ਕਿੱਥੇ ਹੈ? ਉਹ ਤਾਂ ਅਸੀਂ ਲੀਰਾਂ ਲੀਰਾਂ ਕਰ ਰਹੇ ਹਾਂ। ਅਜੇ ਕੁਝ ਦੇਰ ਪਹਿਲਾਂ ਦੀ ਗੱਲ ਹੈ, ਜੂਨ ਦੇ ਵਿੱਚ ਗੁਜਰਾਤ ਦੇ ਵਡੋਦਰਾ ਸ਼ਹਿਰ ਦੇ ਵਿੱਚ ਸਰਕਾਰੀ ਇੱਕ ਕਲੋਨੀ ਕੱਟੀ ਗਈ, ਜਿਹੜੀ LIG, lower income group ਦੇ ਬੰਦਿਆਂ ਨੂੰ ਉੱਥੇ ਮਕਾਨ ਦੇਣ ਲਈ। ਇੱਕ ਮਕਾਨ ਉੱਥੇ ਬਾਈ ਚਾਂਸ ਇੱਕ ਅਜਿਹੀ ਲੇਡੀ ਨੂੰ ਅਲਾਟ ਹੋ ਗਿਆ ਜਿਹੜੀ ਮੁਸਲਮਾਨ ਹੈ ਤੇ ਉਹਦਾ ਬੇਟਾ ਹੈ। ਜਦ ਉਹਨੇ ਉੱਥੇ ਸ਼ਿਫਟ ਕਰਨਾ ਚਾਹਿਆ, ਉੱਥੇ ਰੌਲਾ ਪੈ ਗਿਆ ਵੀ ਅਸੀਂ ਤਾਂ ਮੁਸਲਮਾਨ ਇੱਥੇ ਰਹਿਣ ਨਹੀਂ ਦੇਣਾ। ਪਿੱਛੇ ਇੱਕ ਹੋਰ ਸੁਸਾਇਟੀ ਦੇ ਵਿੱਚ ਇੱਕ ਬੰਦਾ ਮੁਸਲਮਾਨ ਕਿਸੇ ਦੇ ਘਰ ਟਿਊਸ਼ਨ ਪੜ੍ਹਾਉਣ ਜਾ ਰਿਹਾ ਹੈ, ਇੱਕ ਬੰਦਾ ਟੱਕਰਦਾ ਹੈ, ਉਹਨੂੰ ਧੱਕੇ ਮਾਰ ਕੇ ਲਿਫਟ ਚੋਂ ਬਾਹਰ ਕੱਢਦਾ। ਬਾਕੀ ਜਣੇ ਉਹਦੀ ਹਮਾਇਤ ਨਹੀਂ ਕਰਦੇ, ਦੂਜੇ ਦੀ ਹਮਾਇਤ ਕਰਦੇ ਵੀ ਮੁਸਲਮਾਨ ਤੇ ਸਾਡੀ ਸੁਸਾਇਟੀ 'ਚ ਆ ਗਿਆ। ਸੋ ਕਿੱਥੇ ਹੈ ਸਾਡੀ ਉਹ ਫਰਟਰਨਿਟੀ ਜਿਹੜੀ ਕਨਸਟੀਟਿਊਸ਼ਨ ਦੇ ਵਿੱਚ ਹੈ? ਕਿੱਥੇ ਨੇ ਉਹ ਅਧਿਕਾਰੀ ਜਿਨ੍ਹਾਂ ਨੇ ਇਸ ਕਨਸਟੀਟਿਊਸ਼ਨ ਦੀ ਰੱਖਿਆ ਕਰਨੀ ਹੈ? ਉਹ ਤਾਂ ਸਮਝੌਤੇ ਕਰਾਉਣ ਨੂੰ ਭਰੇ ਹੋਏ ਆ, ਬੀਬੀ ਪੈਸੇ ਲੈ ਤੇ ਤੁਰਦੀ ਲੱਗ ਇੱਥੋਂ। ਤੇ ਵਸੂਧੈਵ ਕੁਟੰਬਕਮ ਕਿੱਥੇ ਹੈ? ਕਿੱਥੇ ਹੈ ਗੁਰੂ ਤੇਗ ਬਹਾਦਰ ਜੀ ਦਾ ਫਲਸਫਾ ਕਿ ਵੀ ਅਸੀਂ ਜਿਹੜਾ ਹੈ, ਜਿਹੜਾ ਬੰਦਾ ਜਿਹੜੇ ਵੀ ਫੇਥ ਨੂੰ ਮੰਨਦਾ, ਉਹਦੀ ਰਾਖੀ ਅਸੀਂ ਕਰਾਂਗੇ? ਕਿੱਥੇ ਹੈ ਉਹ? ਅੱਜ ਗੁਰੂ ਤੇਗ ਬਹਾਦਰ ਜੀ ਨੂੰ ਉਹ ਜਿਹੜੇ ਕੱਟੜ ਲੋਕ ਨੇ, ਜਿਹੜੇ ਆ ਸਾਰਾ ਕੁਝ ਕਰ ਰਹੇ ਹੈ ਲਾ ਕੇ ਮੋਦੀ ਜੀ ਤੋਂ, ਸਾਰੇ ਜਣੇ ਬਹੁਤ ਵੱਡੇ ਸ਼ਰਧਾ ਦੇ ਫੁੱਲ ਭੇਂਟ ਕਰਨਗੇ, ਪਰ ਆਪਣੀ ਪੀੜ੍ਹੀ ਥੱਲੇ ਸੋਟਾ ਨਹੀਂ ਮਾਰਨਗੇ ਕਿ ਜਿਹੜਾ ਕੁਝ ਔਰੰਗਜ਼ੇਬ ਕਰ ਰਿਹਾ ਸੀ, ਕਿਤੇ ਅਸੀਂ ਤਾਂ ਨਹੀਂ ਕਰ ਰਹੇ। ਬਹੁਤ ਗੰਭੀਰਤਾ ਨਾਲ ਇਹਨਾਂ ਮੁੱਦਿਆਂ ਨੂੰ ਸੋਚਣ ਦੀ ਲੋੜ ਹੈਗੀ ਹੈ। ਅਗਲੀ ਗੱਲ ਦੋਸਤੋ ਜਿਹੜੀ ਹੈ, ਉਹ ਧਨਖੜ ਸਾਹਿਬ ਨੇ 2 ਕੁ ਦਿਨ ਪਹਿਲਾਂ ਕਿਸਾਨਾਂ ਦੇ ਹੱਕ 'ਚ ਦਿੱਤਾ, ਤੁਹਾਨੂੰ ਕਿਹਾ ਵੀ ਸੀ, ਪਰ ਹੁਣ ਕੱਲ੍ਹ ਕਿਤੇ ਉੱਥੇ ਸਾਬਕਾ ਪ੍ਰਧਾਨ ਮੰਤਰੀ HD Deve Gowda, ਜਿਹੜੇ ਕਿ BJP ਦੇ ਨਾਲ ਸਾਂਝੀਵਾਲ ਨੇ ਕਰਨਾਟਕਾ ਤੋਂ, ਉਹ ਰਾਜ ਸਭਾ ਦੇ ਮੈਂਬਰ ਨੇ, ਰਾਜ ਸਭਾ ਦੇ ਚੇਅਰਮੈਨ ਸਾਹਿਬ ਦੀ ਤਾਰੀਫ ਕਰਤੀ ਉਹਨਾਂ ਨੇ ਵੀ ਤੁਸੀਂ ਬਹੁਤ ਚੰਗਾ ਕੀਤਾ, ਕਿਸਾਨਾਂ ਦੇ ਹੱਕ 'ਚ ਬੋਲੇ ਤੇ ਮੈਨੂੰ ਚੰਗਾ ਲੱਗਿਆ ਕਿਉਂਕਿ ਮੈਂ ਵੀ ਇੱਕ ਕਿਸਾਨ ਹਾਂ, HD Deve Gowda ਸਾਹਿਬ ਕਹਿੰਦੇ। ਧਨਖੜ ਸਾਹਿਬ ਨੂੰ ਲੱਗਿਆ ਵੀ ਇਹ ਤਾਂ ਹੁਣ ਪਾਰਲੀਮੈਂਟ ਦੇ ਵਿੱਚ ਕਿਹਾ ਜਾਊਗਾ ਵੀ ਇਹ ਤਾਂ ਬੜੀ ਮਾੜੀ ਗੱਲ ਹੈ, ਰਿਕਾਰਡ ਦਾ ਹਿੱਸਾ ਬਣ ਜਾਊਗਾ। ਮੋਦੀ ਜੀ ਨੂੰ ਆਪਾਂ ਇੰਨਾ ਨਾਰਾਜ਼ ਕਿਵੇਂ ਕਰ ਸਕਦੇ ਹਾਂ? ਉਹ ਮੋਦੀ ਜੀ ਦੀ ਸੋਹਲੇ ਗਾਉਣ ਲੱਗ ਗਏ ਵੀ ਮੋਦੀ ਜੀ ਨੇ ਕਿਸਾਨਾਂ ਲਈ ਆਹ ਕੀਤਾ ਹੈ, 24 ਘੰਟੇ ਕਿਸਾਨਾਂ ਲਈ ਸੋਚਦੇ ਰਹਿੰਦੇ ਹੈ, ਆਹ ਕਰਦੇ ਰਹਿੰਦੇ ਹੈ। ਜਾਣੀ ਵਿਰੁੱਧ ਨਹੀਂ ਬੋਲੇ। ਜਿਹੜੇ ਉਦਣ ਉੱਥੇ ਬੋਲੇ ਨਾ ਮੁੰਬਈ ਦੇ ਵਿੱਚ ICAR ਦੀ ਕਾਨਫਰੰਸ 'ਚ, ਉਹ ਇੱਥੇ ਨਹੀਂ ਬੋਲੇ। ਹਾਲਾਂਕਿ ਤਾਰੀਫ ਉਹਦੀ ਉਸ ਬੋਲਣ ਕਰਕੇ ਹੋਈ, ਪਰ ਹੁਣ ਉਹ ਉਲਟਾ ਪਲਟੀ ਮਾਰ ਗਏ। ਇਹਨਾਂ ਲੋਕਾਂ 'ਚ ਰੀੜ੍ਹ ਦੀ ਹੱਡੀ ਨਹੀਂ ਹੈਗੀ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇਹ ਹੈ, ਜਿਹੜੀ ਵਿਰੋਧੀ ਧਿਰ ਹੈ, ਉਸ ਨੇ ਕੱਲ੍ਹ ਪਾਰਲੀਮੈਂਟ ਦੇ ਵਿੱਚ ਜਿਹੜੇ ਕਾਨੂੰਨਾਂ ਦੇ ਨਾਂ ਹਿੰਦੀ ਸੰਸਕ੍ਰਿਤ 'ਚ ਰੱਖੇ ਜਾਂਦੇ ਆ, ਜਿਹੜੇ ਪਹਿਲਾਂ ਕਾਨੂੰਨ ਬਣਾਏ ਸੀ, ਭਾਰਤੀ ਨਿਆਂ ਸੰਹਿਤਾ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਵਗੈਰਾ, ਉਹਨਾਂ ਹੁਣ ਜਿਹੜਾ ਇੱਕ ਕੱਲ੍ਹ ਕਾਨੂੰਨ ਪਾਸ ਕੀਤਾ ਹੈ ਪਾਰਲੀਮੈਂਟ ਨੇ, ਉਸ ਦਾ ਨਾਂ ਵੀ ਹਿੰਦੀ ਸੰਸਕ੍ਰਿਤ ਦੇ ਵਿੱਚ ਰੱਖਿਆ ਗਿਆ ਸੀ ਭਾਰਤੀ ਵਾਯੂਯਾਨ ਵਿਧੇਯਕ, ਜਾਣੀ ਇੰਡੀਅਨ ਏਅਰਕ੍ਰਾਫਟ ਬਿੱਲ ਇਹ ਸੀਗਾ। ਤੇ ਉਹਨਾਂ ਨੇ ਇਤਰਾਜ਼ ਕੀਤਾ ਵੀ ਇਹ ਹਿੰਦੀ ਸੰਸਕ੍ਰਿਤ 'ਚ ਕਿਉਂ ਰੱਖਦੇ ਹੋ? ਉਹਨਾਂ ਨੇ ਡਿਫੈਂਡ ਕਰਿਆ ਵੀ ਨਹੀਂ, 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 ਸਾਡੀ ਭਾਰਤੀ ਪਰੰਪਰਾ ਜਿਹੜੀ ਹੈਗੀ ਹੈ, ਜਾਂ ਅਸੀਂ ਤਾਂ ਜਿਹੜੀ ਭਾਰਤੀ ਸਾਡੀ ਮਤਲਬ ਸੱਭਿਅਤਾ ਹੈ, ਉਹਦੇ ਮੁਤਾਬਕ ਚੱਲਾਂਗੇ। ਕਿਹੜੀ ਸੱਭਿਅਤਾ ਹੈ ਇਹ ਕਿ ਤੁਸੀਂ ਹਿੰਦੀ ਥੋਪੋਗੇ? ਸਾਡੇ ਭਾਰਤ ਦੇ ਵਿੱਚ ਹਜ਼ਾਰਾਂ ਭਾਸ਼ਾਵਾਂ ਨੇ ਲੋਕਾਂ ਦੀਆਂ। ਜਿਹੜੀਆਂ 22 ਭਾਸ਼ਾਵਾਂ 8ਵੇਂ ਸ਼ਡਿਊਲ ਦੇ ਵਿੱਚ ਨੇ ਕਨਸਟੀਟਿਊਸ਼ਨ ਦੇ, ਉਹਨਾਂ ਚੋਂ ਹਿੰਦੀ ਇੱਕ ਹੈ, ਬਾਕੀ ਸਾਰੀਆਂ ਬਰਾਬਰ ਦਾ ਦਰਜਾ ਰੱਖਦੀਆਂ ਨੇ। ਇਹ ਹਿੰਦੀ ਇੰਪੀਰੀਅਲਿਜ਼ਮ ਦਾ ਜਿਹੜਾ ਸੰਕਲਪ ਹੈ, ਉਹਨੂੰ ਥੋਪਣ ਦਾ ਲੋਕਾਂ ਦੇ ਉੱਤੇ, ਇਹ ਉਹਦਾ ਨਤੀਜਾ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਿਹੜੀ ਭਾਰਤ ਦੀ ਵੰਨ ਸੁਵੰਨਤਾ ਹੈ, ਉਹਦੀ ਭਾਂਤ ਸੁਭੰਤ ਹੈ, ਉਹਨੂੰ ਬਹੁਤ ਵੱਡਾ ਖਤਰਾ ਹੈਗਾ ਇਸ ਮੌਜੂਦਾ ਸਰਕਾਰ ਦੇ ਹੁੰਦਿਆਂ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।